ਸ਼ਹਿਰ ਧਾਰੀਵਾਲ ਵਿੱਚ ਰੋਜ਼ਾਨਾ ਕਈ ਕਈ ਘੰਟੇ ਲੱਗਾ ਰਹਿੰਦਾ ਹੈ ਜਾਮ। ਸ਼ਹਿਰ ਧਾਰੀਵਾਲ ਦੇ ਵਾਸੀਆਂ ਨੇ ਦੱਸਿਆ ਕਿ ਇੱਕ ਹੀ ਧਾਰੀਵਾਲ ਦੇ ਵਿੱਚ ਟ੍ਰੈਫਿਕ ਮੁਲਾਜ਼ਮ ਆਉਂਦਾ ਸੀ, ਜਦ ਕਿ ਉਹ ਵੀ 4-5 ਦਿਨ ਤੋਂ ਲਗਾਤਾਰ ਡਿਊਟੀ ਉੱਪਰ ਨਹੀਂ ਆ ਰਿਹਾ। ਉਹਨਾਂ ਨੇ ਮੰਗ ਕੀਤੀ ਕਿ ਸ਼ਹਿਰ ਧਾਰੀਵਾਲ ਦੀ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਛੇਤੀ ਤੋਂ ਛੇਤੀ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਉਹਨਾਂ ਨੇ ਆਖਿਆ ਕਿ ਨਗਰ ਕੌਂਸਲ ਧਾਰੀਵਾਲ ਵੱਲੋਂ ਕਿਹਾ ਜਾਂਦਾ ਹੈ ਕਿ ਨਜਾਇਜ਼ ਕਬਜ਼ੇ ਹਟਾਏ ਜਾਣਗੇ, ਪਰ ਨਜਾਇਜ਼ ਕਬਜ਼ੇ ਨਹੀਂ ਹਟਾਏ ਜਾਂਦੇ। ਜੋ ਰੇਹੜੀਆਂ ਹਨ, ਉਹ ਵੀ ਸੜਕ ਦੇ ਉੱਪਰ ਹੀ ਲੱਗੀਆਂ ਹੁੰਦੀਆਂ ਹਨ, ਜਿਸ ਕਾਰਨ ਕਿਸੇ ਨੇ ਕੋਈ ਸਮਾਨ ਲੈਣਾ ਹੁੰਦਾ ਹੈ ਤਾਂ ਉਹ ਆਪਣੇ ਵਾਹਨ ਨੂੰ ਸੜਕ ਦੇ ਉੱਪਰ ਹੀ ਖੜ੍ਹਾ ਕਰ ਦਿੰਦੇ ਹਨ, ਜਿਸ ਨਾਲ ਆਵਾਜਾਈ ਵਿੱਚ ਵਿਘਨ ਪੈਂਦਾ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਪੰਜਾਬ ਰੋਡਵੇਜ਼ ਦੇ ਡਰਾਈਵਰ ਨੇ ਦੱਸਿਆ ਕਿ ਰੋਜ਼ਾਨਾ ਕਈ ਕਈ ਘੰਟੇ ਜਾਮ ਲੱਗਾ ਰਹਿੰਦਾ ਹੈ, ਕਈ ਵਾਰੀ ਤਾਂ ਸਾਡਾ ਟਾਈਮ ਵੀ ਮਿਸ ਹੋ ਜਾਂਦਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਜਾਮ ਦੀਆਂ ਧਾਰੀਵਾਲ ਤੋਂ ਲਾਈਵ ਤਸਵੀਰਾਂ।
ਖਬਰ ਲੱਗੇਗੀ ਅੱਜ।
ਨਾਮ ਦਲਜੀਤ ਸਿੰਘ ਹੈ ਜੀ। ਮੈਂ ਸਰ ਪਠਾਨਕੋਟ ਡਿਪੂ ਦਾ ਇੱਕ ਡਰਾਈਵਰ ਹਾਂ ਜੀ, ਬਤੌਰ P238 duty ਕਰਦਾ ਜੀ। ਸਰ ਜੀ, ਅਸੀਂ ਜਦੋਂ ਵੀ ਧਾਰੀਵਾਲ ਆਉਂਦੇ ਹਾਂ, ਇੱਥੇ ਜਾਮ ਆ ਜੀ। ਆਹ ਰੇਹੜੀਆਂ ਆ ਵੇਖ ਰਹੇ ਹੋ, ਆਹ ਮਾੜਾ ਜਿਹਾ ਸਰ ਜੀ ਘੁਮਾ ਕੇ ਵਿਖਾਇਓ ਜੀ ਇੱਧਰ ਨੂੰ, ਆਹ ਮਾੜਾ ਘੁਮਾ ਕੇ ਵਿਖਾਇਓ। ਸਰ ਜੀ, ਰੇਹੜੀਆਂ ਰੋਡ ਦੇ ਉੱਪਰ ਨੇ ਸਾਰੀਆਂ ਹੀ, ਨਾ ਕੋਈ ਸਾਈਡ ਤੇ ਕਰਾ ਰਿਹਾ। ਆ ਵੇਖ ਲਓ ਜੀ, ਡਬਲ ਡਬਲ ਲਾਈਨ ਕਾਰਾਂ ਦੀ ਆ। ਆ ਮੇਰੇ ਪਿੱਛੇ ਵੀ ਚਾਰ ਪੰਜ ਗੱਡੀਆਂ ਨੇ, ਚੌਹਾਂ ਪੰਜਾਂ ਗੱਡੀਆਂ ਦਾ ਟਾਈਮ ਮਿਸ ਹੋ ਗਿਆ ਜੀ, ਤੇ ਦੋ ਤਿੰਨ ਅੱਗੇ ਖੜੀਆਂ ਜੀ, ਉਹ ਵੀ ਟਾਈਮ ਤੇ ਨਹੀਂ ਆ ਰਹੀਆਂ। ਆ ਵੇਖਿਓ ਜੀ, ਆ ਸ਼ਹਿਰ ਦੇ ਹਾਲਾਤ ਸਭ ਤੋਂ ਮਾੜੇ ਆ ਸਰ ਜੀ। ਇੱਥੇ ਜਦੋਂ ਵੀ ਆਉਂਦੇ ਆ ਤੇ ਸਰ ਜੀ, ਇੱਥੇ ਆਹੀ ਹਾਲ ਹੁੰਦਾ ਹੈ। ਅਸੀਂ ਮੰਗ ਕਰਦੇ ਆ ਜੀ ਸਰ ਜੀ, ਰੇਹੜੀਆਂ ਨੂੰ ਸਾਈਡ ਤੇ ਕਰਾਇਆ ਜਾਵੇ ਜਾਂ ਕਿਤੇ ਉਹਨਾਂ ਨੂੰ ਬਾਈਪਾਸ ਤੇ ਬਾਹਰ ਕਿਤੇ ਰਾਹ ਦਿੱਤਾ ਜਾਵੇ ਜਾਂ ਕੋਈ ਥਾਂ ਦਿੱਤਾ ਜਾਵੇ, ਤਾਂ ਜੋ ਰੇਹੜੀਆਂ ਇੱਕ ਸਾਈਡ ਤੇ ਹੋਣ। ਤੇ ਜ਼ਿਆਦਾਤਰ ਬੱਸਾਂ ਵਾਲਿਆਂ ਨੂੰ ਜੀ, ਹੁਣ ਬੱਸਾਂ ਵਾਲਿਆਂ ਨੇ ਤੇ ਟਾਈਮ ਚੱਕਣਾ ਹੁੰਦਾ ਸਰ ਜੀ, ਤੇ ਹਰ ਇੱਕ ਗੱਡੀ ਦਾ ਟਾਈਮ ਮਿਸ ਹੋ ਰਿਹਾ ਜੀ। ਆ ਦੋ ਤਿੰਨ ਮੇਰੇ ਪਿੱਛੇ ਖੜੀਆਂ ਨੇ, ਦੋ ਤਿੰਨ ਅੱਗੇ ਖੜੀਆਂ ਨੇ, ਤੇ ਆ ਵੇਖ ਲਓ, ਤੁਸੀਂ ਆਪ ਹੀ ਵੇਖ ਸਕਦੇ ਆ। ਆ ਵੀਰ ਜੀ, ਕੈਮਰਾ ਘੁਮਾ ਕੇ ਜੇ ਵਿਖਾ ਦਿਓ ਕਿ ਜਾਮ ਕਿੰਨਾ ਆ। ਹਾਂਜੀ।
ਮੇਰਾ ਨਾਮ ਜੌਨ ਮਸੀਹ ਆ, ਮੈਂ ਪਿੰਡ ਰਣੀਏ ਦੇ ਨਾਲ ਹੀ ਨਜ਼ਦੀਕ ਧਾਰੀਵਾਲ ਰਣੀਏ ਦਾ ਰਹਿਣ ਵਾਲਾ।
ਅੱਜ ਮੈਂ ਇੱਥੇ ਬਾਜ਼ਾਰ ਕਿਸੇ ਕੰਮ ਦੇ ਲਈ ਆਇਆ, ਪਿਛਲੇ 1 ਘੰਟੇ ਤੋਂ ਮੈਂ ਇੱਥੇ ਖੜਾ ਜੀ ਤੇ ਇੰਨਾ ਵੱਡਾ ਜਾਮ ਲੱਗਾ ਵਾ ਕਿ ਨਾ ਤੇ ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਵਾ, ਨਾ ਕੋਈ ਟ੍ਰੈਫਿਕ ਇੰਚਾਰਜ ਇੱਥੇ ਆ, ਨਾ ਕੋਈ ਮੁਲਾਜ਼ਮ ਇੱਥੇ ਆ ਵੀ ਟ੍ਰੈਫਿਕ ਹਟਾਉਣ ਵਾਲਾ, ਬਲਕਿ ਲੋਕ ਜਿਹੜੇ ਰਾਹਗੀਰ ਆ, ਉਹ ਆਪ ਹੀ ਇੱਕ ਦੂਜੇ ਨੂੰ ਅੱਗੇ ਪਿੱਛੇ ਕਰਕੇ ਤੇ ਜਿਹੜੀ ਟ੍ਰੈਫਿਕ ਕਲੀਅਰ ਕਰਾ ਰਹੇ ਨੇ। ਲੰਮੇ ਸਮੇਂ ਤੋਂ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਹਦੇ ਹਲਕਾ ਇੰਚਾਰਜ ਇਹ ਕਹਿੰਦੇ ਨੇ ਹਰ ਵਾਰ ਇੱਥੇ ਆ ਕੇ ਧਾਰੀਵਾਲ ਕਿ ਨਜਾਇਜ਼ ਕਬਜ਼ੇ ਜਿਹੜੇ ਆ ਛੁਡਾਏ ਜਾਣਗੇ। ਨਾਲ ਹੀ ਉਹਨਾਂ ਦੇ ਜਿਹੜੇ ਧਾਰੀਵਾਲ ਦੇ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹ ਵੀ ਹਰ ਵਾਰ ਬੜੀਆਂ ਵੱਡੀਆਂ ਖਬਰਾਂ ਲਾ ਕੇ ਤੇ ਬੜੀਆਂ ਆਪਣੇ ਟੌਰ ਟੱਪਾ ਬਣਾਉਂਦੇ ਆ ਵੀ ਧਾਰੀਵਾਲ ਵਿੱਚੋਂ ਨਜਾਇਜ਼ ਕਬਜ਼ੇ ਛੁਡਾ ਕੇ ਤੇ ਇਹ ਟ੍ਰੈਫਿਕ ਜਿਹੜੀ ਸੁਚਾਰੂ ਚਲਾਈ ਜਾਏਗੀ। ਤੁਸੀਂ ਵੇਖ ਸਕਦੇ ਹੋ ਆਪ ਲੰਮੇ ਲੰਮੇ ਜਾਮ ਲੱਗੇ ਆ। ਅੱਜ ਜਿੰਨੇ ਰੇਹੜੀਆਂ ਵਾਲੇ ਜਾਂ ਦੁਕਾਨਦਾਰ ਨੇ, ਇਹਨਾਂ ਨੇ ਨਜਾਇਜ਼ ਕਬਜ਼ੇ 20-20 ਫੁੱਟ ਸੜਕ ਤੇ ਕੀਤੇ ਨੇ। ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਮੇਰੀ ਮਾਨਯੋਗ ਡੀਸੀ ਸਾਹਿਬ ਨੂੰ ਬੇਨਤੀ ਆ ਕਿ ਇਹ ਜਿਹੜੀ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਨਾ, ਇਹਦਾ ਕੋਈ ਜਲਦ ਤੋਂ ਜਲਦ, ਕੋਈ ਵੱਡਾ ਹਾਦਸਾ ਵਾਪਰਨ ਤੋਂ, ਜਿਹਦੇ ਨਾਲ ਜਾਨੀ ਤੇ ਮਾਲੀ ਨੁਕਸਾਨ ਹੋਵੇ, ਉਸ ਤੋਂ ਪਹਿਲਾਂ ਪਹਿਲਾਂ ਇਹਦਾ ਕੋਈ ਹੱਲ ਕੱਢਣਾ ਚਾਹੀਦਾ। ਤੇ ਸੋਮਵਾਰ।
ਕਿਹੜੀ ਜਗ੍ਹਾ ਤੇ ਖੜੇ ਹੋ?
ਮੈਂ ਧਾਰੀਵਾਲ ਡਡਵਾ ਚੌਂਕ ਦੇ ਵਿੱਚ ਖੜਾ, ਜਿਹੜਾ ਸ਼ਹਿਰ ਦਾ ਟੀ ਪੁਆਇੰਟ ਆ। ਸਾਰੀ ਟ੍ਰੈਫਿਕ ਇੱਥੋਂ ਚੱਲਦੀ ਹੈ ਤੇ ਇੱਥੇ ਜਾਮ ਲੱਗ ਜਾਂਦਾ ਤੇ ਸਾਰੀ ਜਿਹੜੀ ਧਾਰੀਵਾਲ ਦੀ ਟ੍ਰੈਫਿਕ ਆ, ਅਸਤ ਵਿਅਸਤ ਹੋ ਜਾਂਦੀ ਆ।
ਟ੍ਰੈਫਿਕ ਇੰਚਾਰਜ ਆਉਂਦਾ ਹੁੰਦਾ ਸੀ, ਉਹ ਵੀ ਨਹੀਂ ਆ ਰਿਹਾ?
ਇੱਥੇ ਕੋਈ ਇੱਕ ਮੁੰਡਾ ਬਿਕਰਮਜੀਤ ਸਿੰਘ ਆਉਂਦਾ ਸੀ ਟ੍ਰੈਫਿਕ ਇੰਚਾਰਜ, ਪਰ 4-5 ਦਿਨ ਹੋ ਗਏ, ਉਹ ਵੀ ਨਹੀਂ ਲੱਭਾ ਕਿੱਥੇ ਆ।